ਜਿੱਦਾਂ ਅਸੀਂ ਦੇਖਿਆ ਐਸਟੀ ਦੀ ਲਿਸਟ ਡਾਈਲਿਊਟ ਹੋ ਰਹੀ ਹੈ, ਅਪਰ ਕਾਸਟ ਇਨਕਲੂਡ ਹੋ ਰਿਹਾ ਹੈ, ਓਬੀਸੀ ਦੀ ਲਿਸਟ ਦੇ ਵਿੱਚ ਵੀ ਅਪਰ ਕਾਸਟ ਇਨਕਲੂਡ ਕੀਤਾ ਜਾ ਰਿਹਾ।
ਯੈਸ, ਜੀ ਜੀ ਜੀ, ਉਧਰ ਵੀ ਹੋ ਰਿਹਾ, ਬਿਲਕੁਲ।
ਜੇ ਜੰਮੂ ਕਸ਼ਮੀਰ ਦੀਆਂ ਸੀਟਾਂ ਤੇ ਅਸਰ ਪਏਗਾ ਹੀ ਪਏਗਾ, ਸੈਂਟਰ ਦੀਆਂ ਸਾਰੀਆਂ ਸੀਟਾਂ ਤੇ, ਆਈਏਐਸ ਆਈਪੀਐਸ ਦੀਆਂ ਸੀਟਾਂ ਤੇ, ਬੈਂਕਾਂ ਦੀਆਂ ਸੀਟਾਂ ਤੇ, ਹਰ ਜਗ੍ਹਾ ਅਸਰ ਪਏਗਾ।
ਹੂੰ ਤੁਸੀਂ ਲਾਅ ਦੇ ਨਾਲ ਵੀ ਰਿਲੇਟਡ ਹੋ ਔਰ ਸੰਵਿਧਾਨ ਤੋਂ ਬਖੂਬੀ ਜਾਣੂ ਹੋ, ਕੀ ਤੁਹਾਨੂੰ ਲੱਗਦਾ ਹੈ ਕਿ ਇਸ ਵੇਲੇ ਜਸਟਿਸ ਦੀ ਤੁਸੀਂ ਗੱਲ ਕੀਤੀ ਕਿ ਅਲੱਗ-ਅਲੱਗ ਜਾਤੀਆਂ, ਅਲੱਗ-ਅਲੱਗ ਧਰਮ ਜਾਂ ਇਸ ਤਰ੍ਹਾਂ ਦੇ ਜਿਹੜੇ ਵੀ ਸਮੁਦਾਇ ਨੇ, ਕਿਆ ਇਹਨਾਂ ਦੇ ਨਾਲ ਜਸਟਿਸ ਇਸ ਦੇਸ਼ ਦੇ ਵਿੱਚ ਜਿੰਨਾ ਹੋਣਾ ਚਾਹੀਦਾ ਸੀ ਹੋ ਰਿਹਾ?
ਜੀ। ਜੀ। ਹੂੰ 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 ਇੱਕੋ ਡੀਐਨਏ ਸਰ ਸਾਡਾ, ਔਰ ਵੈਸੇ ਵੀ ਭਾਰਤੀ ਸਾਰੇ ਇੱਕੋ ਜਿਹੇ ਹਨ। ਅਸੀਂ ਤੇ ਸਾਰਿਆਂ ਨੂੰ ਸਾ- ਸਾਂਝ ਲੈ ਕੇ ਨਾਲ ਚੱਲਣਾ ਚਾਹੁੰਦੇ ਹਾਂ, ਬਟ ਇਹ ਹੈ ਕਿ ਇੱਕ ਤਬਕਾ ਐਸਾ ਉਹ ਕਹਿੰਦਾ ਨਹੀਂ ਜੀ ਮੈਂ ਸੁਪੀਰੀਅਰ ਹਾਂ, ਮੈਂ ਵੱਡਾ, ਮੈਂ ਉੱਚਾ। ਲੜਾਈ ਤੇ ਉਹਦੇ ਨਾਲ ਹੈ। ਅਗਰ ਉਹ ਵੀ ਕਹਦੇ ਅਸੀਂ ਬਰਾਬਰ ਹਾਂ, ਸਾਡੀ ਉਹਦੇ ਨਾਲ ਵੀ ਲੜਾਈ ਖਤਮ ਹੈ।
ਲੜਾਈ।
ਲੜਾਈ ਤੇ ਬਰਾਬਰੀ ਦੀ ਹੈ।
ਕਿ ਸਾਡਾ ਜਿਹੜਾ ਸੰਵਿਧਾਨ ਹੈ, ਸੰਵਿਧਾਨ ਤੇ ਉਹਨਾਂ ਦਾ ਸਿੱਧਾ ਸਿੱਧਾ ਅਟੈਕ ਹੈ। ਇਹ ਸੰਵਿਧਾਨ ਤੁਹਾਨੂੰ ਮੈਨੂੰ ਪੱਗ ਡਾਲਣੇ ਦੀ, ਦਾੜ੍ਹੀ ਰੱਖਣੇ ਦੀ, ਆਪਣੇ ਧਾਰਮਿਕ ਸਥਾਨਾਂ ਤੇ ਜਾਣ ਦੇ, ਪੂਜਾ ਪਾਠ ਕਰਨੇ ਦੀ ਇਜਾਜ਼ਤ ਦਿੰਦਾ ਹੈ। ਜੇ ਸੰਵਿਧਾਨ ਨਹੀਂ ਹੋਏਗਾ ਤੇ ਕੀ ਹੋਏਗਾ? ਤੇ ਮਨੁਸਮ੍ਰਿਤੀ ਹੋਏਗੀ। ਤੇ ਤੁਸੀਂ ਬਾਬਾ ਸਾਹਿਬ ਨੂੰ ਪੜ੍ਹੋ ਕਿ ਤੁਸੀਂ ਸੰਵਿਧਾਨ ਚਾਹੁੰਦੇ ਹੋ, ਮਨੁਸਮ੍ਰਿਤੀ ਚਾਹੁੰਦੇ ਹੋ।
ਹੂੰ AAPSI SAANJH TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਔਰ ਇਸ ਵੇਲੇ ਅਸੀਂ ਖੜੇ ਹਾਂ ਡਾਕਟਰ ਬੀ ਆਰ ਅੰਬੇਡਕਰ ਚੌਕ ਜੰਮੂ ਵਿੱਚ। ਕਿਉਂ ਖੜੇ ਹਾਂ? ਜਿਵੇਂ ਕਿ ਅਸੀਂ ਪਹਿਲੇ ਵੀ ਇੱਥੇ ਇੱਕ ਵਾਰੀ ਤੁਹਾਨੂੰ ਇੱਥੇ ਲੈ ਕੇ ਆਏ ਸੀ, ਅੱਜ ਫਿਰ ਤੁਹਾਨੂੰ ਇੱਥੇ ਲੈ ਕੇ ਆਏ ਹਾਂ ਜਿੱਥੇ ਕਿ ਜੇ ਐਂਡ ਕੇ ਦੇ ਹਾਈ ਕੋਰਟ ਦੇ ਜਿਹੜੇ ਇੱਕ ਨਾਮੀ ਵਕੀਲ ਸ਼੍ਰੀ ਅਸ਼ੋਕ ਬਸੋਤਰਾ ਜੀ ਇੱਥੇ ਸ਼ਨੀਵਾਰ ਔਰ ਐਤਵਾਰ ਨੂੰ ਲਗਾਤਾਰ ਜਿਹੜਾ ਹੈ ਉਹ ਧਰਨਾ ਪ੍ਰਦਰਸ਼ਨ ਤੇ ਬੈਠੇ ਹੋਏ ਨੇ। ਸ਼ਨੀਵਾਰ ਨੂੰ ਇਹ ਸ਼ਾਮ ਦੇ ਸਮੇਂ ਬੈਠਦੇ ਨੇ ਔਰ ਐਤਵਾਰ ਨੂੰ ਜਿਹੜਾ ਹੈ ਇਹ ਬਾਰਾਂ ਤੋਂ ਲੈ ਕੇ ਚਾਰ ਵਜੇ ਤੱਕ ਬੈਠਦੇ ਨੇ। ਅੱਜ ਇਹਨਾਂ ਤੇ ਇਹਨਾਂ ਦੇ ਕੋਲ ਅਸੀਂ ਪਹੁੰਚੇ ਹਾਂ, ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਕੀ ਕੀ ਹੋਰ ਮੁੱਦੇ ਨੇ ਇਹਨਾਂ ਦੇ, ਕਿਉਂਕਿ ਪਹਿਲਾਂ ਵੀ ਅਸੀਂ ਇਹਨਾਂ ਮੁੱਦਿਆਂ ਤੇ ਗੱਲਬਾਤ ਕਰ ਚੁੱਕੇ ਸਾਂ ਔਰ ਇਹਨਾਂ ਦੇ ਨਾਲ ਕਾਫੀ ਲੋਕੀ ਵੀ ਜੁੜੇ ਨੇ, ਉਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਆਓ, ਸਭ ਤੋਂ ਪਹਿਲੇ ਤਾਂ ਅਸੀਂ ਅਸ਼ੋਕ ਜੀ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ AAPSI SAANJH TV ਤੇ।
ਬਹੁਤ ਬਹੁਤ ਸ਼ੁਕਰੀਆ ਸਰ।
ਜਿਵੇਂ ਕਿ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਕਿ ਤੁਸੀਂ ਆਪਣੀਆਂ ਜਿਹੜੀਆਂ ਮੰਗਾਂ ਲੈ ਕੇ ਇੱਥੇ ਆਏ ਹੋ ਕਿ ਸੰਵਿਧਾਨ ਦੇ ਲਈ ਤੁਸੀਂ ਲੜ ਰਹੇ ਹੋ, ਆਮ ਲੋਕਾਂ ਦੇ ਤੁਸੀਂ ਲੜਾਈ ਕਰ ਰਹੇ ਹੋ, ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਸਮਰਥਨ ਵੱਧ ਰਿਹਾ ਹੈ ਤੁਹਾਡਾ ਜਾਂ ਹਜੇ ਉਸੇ ਤਰ੍ਹਾਂ ਹੀ ਹੈ?
ਐਦਾਂ ਹੈ ਜੀ, ਤੁਹਾਡੇ ਚੈਨਲ ਦੇ ਮਾਧਿਅਮ ਤੇ ਸਾਡੇ ਅਹ, ਸੰਸਾਰ ਹੋਰਾਂ ਦੇ ਔਰ ਕੁਝ ਹੋਰ ਚੈਨਲ ਵੀ ਸਾਡੇ ਸਾਥੀਆਂ ਦੇ ਆਏ ਸਨ ਇੱਥੇ, ਔਰ ਸੋਸ਼ਲ ਮੀਡੀਆ ਵੀ ਮੈਂ ਥੋੜਾ ਬਹੁਤ ਇਸਤੇਮਾਲ ਕਰ ਸਕਦਾ ਜਿੰਨਾ ਮੈਨੂੰ ਆਉਂਦਾ ਹੈ, because ਨਵੀਂ ਜਨਰੇਸ਼ਨ ਜ਼ਿਆਦਾ ਜਾਣਦੀ ਹੈ।
ਜੀ ਜੀ
ਓਵਰਆਲ ਜੰਮੂ ਦੇ ਵਿੱਚ ਔਰ ਜੰਮੂ ਦੇ ਬਾਹਰ ਵੀ ਇੱਕ ਬਹੁਤ ਵੱਡੀ ਇੱਕ ਲਹਿਰ ਤੇ ਚੱਲ ਰਹੀ ਹੈ। ਲੋਕਾਂ ਨੂੰ ਇਹ ਤੇ ਮਹਿਸੂਸ ਹੋ ਰਿਹਾ ਕਿ ਇਹਦੀ ਬੜੀ ਜ਼ਰੂਰਤ ਸੀ, ਬਹੁਤ ਵੱਡੀ ਜ਼ਰੂਰਤ ਸੀ।
ਬਿਲਕੁਲ।
ਕਿਤੇ ਲੱਗ ਰਿਹਾ ਸੀ ਕੰਮ ਰੁਕ ਜਾ ਗਿਆ ਹੈ, ਮਗਰ ਹੁਣ ਉਹਨਾਂ ਨੂੰ ਲੱਗਦਾ ਨਹੀਂ ਕੰਮ ਰੁਕਿਆ ਨਹੀਂ ਹੈਗਾ, ਚੱਲ ਰਿਹਾ ਹੈ, ਇਹ ਫਿਰ ਇੱਕ ਵਾਰੀ ਪਟਲ ਤੇ ਆ ਗਿਆ। ਸੋ ਇੱਕ ਕੋਸ਼ਿਸ਼ ਮੇਰੀ ਸੀਗੀ ਕਿ ਬਾਬਾ ਸਾਹਿਬ ਨੇ ਇੱਥੇ ਤੱਕ ਸਾਨੂੰ ਪਹੁੰ- ਪਹੁੰਚਾਇਆ ਹੈ, ਇਹ ਗੱਲ ਰੁਕਣੀ ਨਹੀਂ ਚਾਹੀਦੀ।
ਲਿਹਾਜ਼ਾ ਜਿਹੜੇ ਬਰਨਿੰਗ ਇਸ਼ੂਜ਼ ਕਨਸਟੀਟਿਊਸ਼ਨ ਨੂੰ ਲੈ ਕੇ ਪੂਰੇ ਨੈਸ਼ਨਲ ਲੈਵਲ ਤੇ ਚੱਲ ਰਹੇ ਸਨ, ਉਹਨਾਂ ਨੂੰ ਤੇ ਜੰਮੂ ਕਸ਼ਮੀਰ ਨੂੰ ਸਾਹਮਣੇ ਰੱਖਦਿਆਂ ਹੋਇਆਂ ਜਿਹੜੀ ਐਟਰੋਸਿਟੀਜ਼ ਹੁਣ ਖਾਸ ਕਰਕੇ ਐਸਸੀ, ਐਸਟੀ, ਓਬੀਸੀ ਤੇ ਹੋ ਰਹੀ ਸੀ, ਜਿੱਦਾਂ ਅਸੀਂ ਦੇਖਿਆ ਐਸਟੀ ਦੀ ਲਿਸਟ ਡਾਇਲਿਊਟ ਹੋ ਰਹੀ ਹੈ, ਅਪਰ ਕਾਸਟ ਇਨਕਲੂਡ ਹੋ ਰਿਹਾ, ਓਬੀਸੀ ਦੀ ਲਿਸਟ ਦੇ ਵਿੱਚ ਵੀ ਅਪਰ ਕਾਸਟ ਇਨਕਲੂਡ ਕੀਤਾ ਜਾ ਰਿਹਾ।
ਬਿਲਕੁਲ। ਬਿਲਕੁਲ। ਯੈਸ, ਜੀ ਜੀ ਜੀ, ਉਧਰ ਵੀ ਹੋ ਰਿਹਾ, ਬਿਲਕੁਲ।
ਜੇ ਜੰਮੂ ਕਸ਼ਮੀਰ ਦੀਆਂ ਸੀਟਾਂ ਤੇ ਅਸਰ ਪਏਗਾ ਹੀ ਪਏਗਾ, ਸੈਂਟਰ ਦੀਆਂ ਸਾਰੀਆਂ ਸੀਟਾਂ ਤੇ, ਆਈਏਐਸ ਆਈਪੀਐਸ ਦੀਆਂ ਸੀਟਾਂ ਤੇ, ਬੈਂਕਾਂ ਦੀਆਂ ਸੀਟਾਂ ਤੇ, ਹਰ ਜਗ੍ਹਾ ਅਸਰ ਪਏਗਾ।
ਹੂੰ
ਰਿਜ਼ਰਵੇਸ਼ਨ ਐਂਡ ਪ੍ਰਮੋਸ਼ਨ ਖਤਮ ਹੋ ਗਈ, ਐਸਸੀ ਨੂੰ ਬਰਬਾਦ ਕਰਤਾ ਇਹਨਾਂ।
ਹੂੰ
ਸੋ ਸਾਰੇ ਜਵਲੰਤ ਮੁੱਦਿਆਂ ਨੂੰ ਲੈ ਕੇ ਫਿਰ ਪੰਜ ਛੇ ਮੁੱਦਿਆਂ ਨੂੰ ਲੈ ਕੇ ਮੈਨੂੰ ਬਹਿਣਾ ਪਿਆ, ਔਰ ਜਿਹਦੇ ਚ ਪਹਿਲਾ ਮੁੱਦਾ ਸੀ ਲਿਆ ਜਾਤੀ ਆਧਾਰਿਤ ਜਨਗਣਨਾ ਹੋਣੀ ਚਾਹੀਦੀ ਹੈ।
ਬਿਲਕੁਲ।
ਜਨਗਣਨਾ ਹੋਏਗੀ ਤੇ ਪਤਾ ਚੱਲੇਗਾ ਨਾ ਕਿਹਨੂੰ ਕਿੰਨਾ ਹਿੱਸਾ ਮਿਲ ਰਿਹਾ।
ਬਿਲਕੁਲ।
ਦੂਜਾ ਅਸੀਂ ਕਹਿ ਰਹੇ ਹਾਂ ਕਿ ਹਿੱਸਾ ਤੁਸੀਂ ਜਨਸੰਖਿਆ ਦੇ ਅਨੁਪਾਤ ਚ ਦੇ ਦਿਓ, ਜਿਹਦੀ ਜਿੰਨੀ ਸੰਖਿਆ ਉਹਨੂੰ ਦੇ ਦਿਓ, ਇਹਦੇ 'ਚ ਲੜਾਈ ਵਾਲੀ ਕੋਈ ਗੱਲ ਨਹੀਂ।
ਹੂੰ
ਕਨਸਟੀਟਿਊਸ਼ਨ ਕਹਿੰਦਾ ਸਾਰਿਆਂ ਦੀ ਹਿੱਸੇਦਾਰੀ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਫਿਰ ਅਸੀਂ ਇਹ ਕਹਿੰਦੇ ਆ ਕਿ ਤੁਸੀਂ ਜਿਹੜੀ ਰਿਜ਼ਰਵੇਸ਼ਨਾਂ ਗਲਤ ਰੱਖੀਆਂ ਹੈ, ਰਾਜਨੀਤਿਕ ਤੌਰ ਤੇ ਜਿਹੜੀ ਰੱਖੀਆਂ ਪੋਲੀਟੀਕਲ, ਉਹਨੂੰ ਖਤਮ ਕਰ ਦਿਓ।
ਹੂੰ
ਇਕਨੋਮਿਕ ਵੀਕਰ ਸੈਕਸ਼ਨ ਦੀ ਜ਼ਰੂਰਤ ਹੀ ਨਹੀਂ ਹੈ। ਅੱਸੀ ਪਰਸੈਂਟ ਪਹਿਲੇ ਹੀ ਤਥਾਕਥਿਤ ਉੱਪਰ ਦੀਆਂ ਜਾਤੀਆਂ ਲੈ ਰਹੀਆਂ ਹਨ, ਹੋਰ ਦਸ ਦੇ ਦਿੱਤਾ, ਇਹ ਜ਼ਾਤੀ ਹੈਗੀ ਹੈ। ਫਿਰ ਅਸੀਂ ਕਹਿ ਰਹੇ ਹਾਂ ਭਾਰਤ ਦੇ ਹਰ ਬਾਸ਼ਿੰਦੇ ਨੂੰ ਰਾਈਟ ਟੂ ਲਾਈਵਲੀਹੁੱਡ ਤੇ ਹੋਣਾ ਚਾਹੀਦਾ ਹੈ, ਰਾਈਟ ਟੂ ਵਰਕ ਨੂੰ ਫੰਡਾਮੈਂਟਲ ਰਾਈਟ ਬਣਾ ਦਿਓ।
ਬਿਲਕੁਲ।
ਹਰ ਦੇਸ਼ ਜਿਹੜਾ ਡਿਵੈਲਪਡ ਕੰਟਰੀ ਹੈ ਜਾਂ ਡਿਵੈਲਪਮੈਂਟ ਦੇ ਵਿੱਚ ਵੀ ਹੈ ਜਾਂ ਡੈਮੋਕ੍ਰੈਟਿਕ ਕੰਟਰੀ ਜਿਹੜੀ ਵੀ ਹੈ, ਉਹ ਸਾਰਿਆਂ ਨੂੰ ਦਿੰਦੀ ਹੈ। ਇਹਦੇ ਇਲਾਵਾ ਅਸੀਂ ਕਹਿ ਰਹੇ ਹਾਂ ਸਿੱਖਿਆ, ਸਵਾਸਥ ਔਰ ਰੋਜ਼ਗਾਰ ਔਰ ਨਿਆਂ, ਜਸਟਿਸ, ਇਹ ਸਾਰਿਆਂ ਨੂੰ ਮਿਲਣਾ ਚਾਹੀਦਾ, ਇੱਕ ਸਮਾਨ ਮਿਲਣਾ ਚਾਹੀਦਾ। ਸਾਰਿਆਂ ਕੋਲ ਭਾਵੇਂ ਪੈਸਾ ਹੋਏ ਜਾਂ ਨਾ ਹੋਏ, ਕੋਈ ਕਿਸੇ ਵੀ ਤਬਕੇ ਦਾ ਹੋਏ, ਉਹਨੂੰ ਇਨਸਾਫ ਮਿਲਣਾ ਹੀ ਚਾਹੀਦਾ।
ਤੁਹਾਨੂੰ ਲੱਗਦਾ ਸੰਵਿਧਾਨ, ਤੁਸੀਂ ਲਾਅ ਦੇ ਨਾਲ ਵੀ ਰਿਲੇਟਡ ਹੋ ਔਰ ਸੰਵਿਧਾਨ ਤੋਂ ਬਖੂਬੀ ਜਾਣੂ ਹੋ, ਕੀ ਤੁਹਾਨੂੰ ਲੱਗਦਾ ਹੈ ਕਿ ਇਸ ਵੇਲੇ ਜਸਟਿਸ ਦੀ ਤੁਸੀਂ ਗੱਲ ਕੀਤੀ ਕਿ ਅਲੱਗ-ਅਲੱਗ ਜਾਤੀਆਂ, ਅਲੱਗ-ਅਲੱਗ ਧਰਮ ਜਾਂ ਇਸ ਤਰ੍ਹਾਂ ਦੇ ਜਿਹੜੇ ਵੀ ਸਮੁਦਾਇ ਨੇ, ਕਿਆ ਇਹਨਾਂ ਦੇ ਨਾਲ ਜਸਟਿਸ ਇਸ ਦੇਸ਼ ਦੇ ਵਿੱਚ ਜਿੰਨਾ ਹੋਣਾ ਚਾਹੀਦਾ ਸੀ ਹੋ ਰਿਹਾ?
ਜੀ ਜੀ। ਹੂੰ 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 ਜਿੰਨਾ ਕਿ ਜੀ ਬਹੁਤ ਘੱਟ ਹੋ ਰਿਹਾ, ਜਿੰਨਾ ਦੀ ਜ਼ਿਆਦਾ ਤੇ ਉੱਤੇ ਤੇ ਅਸੀਂ ਜਾ ਹੀ ਨਹੀਂ ਸਕਦੇ। ਛੋਟਾ ਜਿਹਾ ਉਦਾਹਰਨ ਦੇਣਾ ਚਾਹਾਂਗਾ, ਬਲਕੀਸ ਬਾਨੋ ਇੱਕ ਸਾਡੀ ਮੁਸਲਿਮ ਭੈਣ ਦਾ ਬਲਾਤਕਾਰ ਹੋਇਆ, ਠੀਕ ਹੈ, ਸਜ਼ਾ ਹੋਈ ਸੀ ਲੋਕਾਂ ਨੂੰ, ਛੱਡਤਾ ਗਿਆ ਔਰ ਕਿਹਾ ਕੀ ਗਿਆ, ਇਹ ਸੰਸਕਾਰੀ ਹੈਗੇ।
ਹੂੰ ਹੂੰ ਬਲਾਤਕਾਰ ਹੋਇਆ ਸੀ, ਜੀ ਜੀ, ਬਿਲਕੁਲ, ਛੱਡਤਾ ਗਿਆ। ਉਹ
ਦੂਜੇ ਪਾਸੇ ਸਾਡੀ ਇੱਕ ਬੱਚੀ ਹਾਥਰਸ ਸੀ, ਛੋਟੀ ਸੀ ਬੱਚੀ, ਠੀਕ ਹੈ, ਉਹਦੇ ਨਾਲ ਵੀ ਸੇਮ ਵਾਪਰਿਆ, ਬੰਦਿਆਂ ਨੂੰ ਅਰੈਸਟ ਕਰਨ 'ਚ ਵੀ ਟਾਈਮ ਲੱਗਾ, ਐਫ ਆਈ ਆਰ ਲੱਗਣ 'ਚ ਵੀ ਟਾਈਮ ਲੱਗਾ, ਅਲਟੀਮੇਟਲੀ ਬਰੀ ਕਰਕੇ ਉਹਨਾਂ ਨੂੰ ਵੀ ਘਰ ਭੇਜਤਾ।
ਹੂੰ ਹੂੰ ਬਿਲਕੁਲ। ਬਿਲਕੁਲ।
ਐਸਸੀ, ਐਸਟੀ, ਓਬੀਸੀ ਦੇ ਬੱਚਿਆਂ ਨਾਲ ਹੋਵੇ ਤੇ ਕਾਨੂੰਨ ਕੀ ਕੰਮ ਕਰਦਾ ਹੈ ਔਰ ਉਹਨਾਂ ਦੇ ਬੰਦੇ ਜਿਸ ਲਈ ਇਨਵੋਲਵ ਹੁੰਦੇ ਨੇ ਉਸ ਲਈ ਕੀ ਕੰਮ ਹੁੰਦਾ ਹੈ ਤੇ ਇਨਸਾਫ ਕਿੱਥੇ ਹੈਗਾ?
ਬਿਲਕੁਲ। ਕਿਉਂਕਿ ਜੰਮੂ ਦੇ ਵਿੱਚ ਵੀ ਐਟਰੋਸਿਟੀ ਦੇ ਕਾਫੀ ਮਾਮਲੇ ਜਿਹੜੇ ਸਾਹਮਣੇ ਆਏ ਸੀ, ਉਹਨਾਂ ਦੇ ਵਿੱਚ ਵੀ ਲਗਭਗ ਇਨਸਾਫ ਜਿਹੜਾ ਹੈ ਨਾ ਦੇ ਬਰਾਬਰ ਹੈ। ਤੇ ਤੁਸੀਂ ਉਹਦੇ ਵਾਸਤੇ ਕੀ ਮਤਲਬ ਕਿ ਐਸੀ ਕੋਈ ਵਿਉਂਤ ਬਣਾਓਗੇ ਆਉਣ ਵਾਲੇ ਸਮੇਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ?
ਬਿਲਕੁਲ ਬਿਲਕੁਲ ਕਮਿਟਡ ਜੁਡੀਸ਼ਰੀ ਆਏਗੀ, ਕਮਿਟਡ ਪੁਲਿਸ ਡਿਪਾਰਟਮੈਂਟ ਹੋਏਗਾ ਔਰ ਇਹ ਨਹੀਂ ਦੇਖਿਆ ਜਾਏਗਾ ਕਸੂਰ ਕਿਹਦਾ ਹੈ, ਉਹ ਕਿਹੜੀ ਜਾਤੀ ਤੋਂ ਹੈ, ਕਿਹੜੇ ਧਰਮ ਤੋਂ, ਕਿਹੜੇ ਵਰਨ ਤੋਂ ਹੈ ਔਰ ਵਿਕਟਿਮ ਕੌਣ ਹੈ, ਉਹ ਕਿੱਥੋਂ ਆਇਆ, ਇਹ ਨਹੀਂ ਦੇਖਿਆ ਜਾਏਗਾ।
ਹੂੰ ਬਿਲਕੁਲ।
ਰੂਲ ਆਫ ਲਾ ਐਸਟੈਬਲਿਸ਼ ਕਰਨ ਦੇ ਵਾਸਤੇ ਪੂਰੀ ਤਾਕਤ ਲਗਾਈ ਜਾਏਗੀ। ਕਮਿਟਡ ਜੁਡੀਸ਼ਰੀ ਹੋਏਗੀ, ਕਮਿਟਡ ਪੁਲਿਸ ਹੋਏਗੀ ਔਰ ਪੁਲਿਸ ਇਸ ਤਰੀਕੇ ਦਾ ਕੰਮ ਨਹੀਂ ਕਰੇਗੀ ਡਾਂਗਾ ਲੈ ਕੇ ਮਨਵਾਉਣ ਵਾਲਾ, ਜਿਸ ਤਰ੍ਹਾਂ ਫਾਰਨ ਦੇ ਵਿੱਚ ਇੱਕ ਪਿਓਰ ਇਨਵੈਸਟੀਗੇਟਿੰਗ ਏਜੰਸੀ ਹੁੰਦੀ ਹੈ, ਉਹ ਪੂਰਾ ਇੱਕ ਤੱਤ ਕੱਢ ਕੇ ਦੇਣਗੇ, ਸੱਚ ਸਾਹਮਣੇ ਲਿਆਉਣਗੇ, ਉਸ ਸੱਚ ਤੇ ਫਿਰ ਕੋਰਟਾਂ 'ਚ ਫੈਸਲਾ ਹੋਏਗਾ। ਇਹਦੀ ਅਸੀਂ ਪੂਰੀ ਕੋਸ਼ਿਸ਼ ਕਰਾਂਗੇ।
ਕਿਉਂਕਿ ਹੁਣ ਅੱਜ ਦੇਖਣ ਨੂੰ ਮਿਲਿਆ ਹੈ ਕਿ ਤੁਹਾਡੇ ਨਾਲ ਅਦਰ ਕਮਿਊਨਿਟੀਜ਼ ਵੀ ਜੁੜਨਾ ਸ਼ੁਰੂ ਹੋ ਗਏ ਨੇ। ਜਥਾਰਤ ਖਾਨ ਜੀ ਵੀ ਤੁਹਾਡੇ ਨਾਲ ਜੁੜੇ ਨੇ, ਅਸੀਂ ਇਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਤੁਹਾਨੂੰ ਕੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਹੁਣ ਵਧੇਗੀ?
ਬਿਲਕੁਲ, ਦੇਖੋ, ਮੈਂ ਪਹਿਲੇ ਵੀ ਕਿਹਾ ਹੈ, ਫਿਰ ਮੈਂ ਦੁਹਰਾ ਦੇਣਾ, ਅਠਾਨਵੇਂ ਪਰਸੈਂਟ ਮੁਸਲਿਮ, ਸਿੱਖ, ਕ੍ਰਿਸਚੀਅਨ ਸਾਡੇ ਚੋਂ ਹੀ ਕਨਵਰਟ ਹੋਏ ਨੇ।
ਜੀ
ਇੱਕੋ ਡੀਐਨਏ ਸਰ ਸਾਡਾ, ਔਰ ਵੈਸੇ ਵੀ ਭਾਰਤੀ ਸਾਰੇ ਇੱਕੋ ਜਿਹੇ ਨੇ। ਅਸੀਂ ਤੇ ਸਾਰਿਆਂ ਨੂੰ ਸਾ- ਸਾਂਝ ਲੈ ਕੇ ਨਾਲ ਚੱਲਣਾ ਚਾਹੁੰਦੇ ਹਾਂ। ਬਟ ਇਹ ਹੈ ਕਿ ਇੱਕ ਤਬਕਾ ਐਸਾ, ਉਹ ਕਹਿੰਦਾ ਨਹੀਂ ਜੀ, ਮੈਂ ਸੁਪੀਰੀਅਰ ਹਾਂ, ਮੈਂ ਵੱਡਾ, ਮੈਂ ਉੱਚਾ। ਲੜਾਈ ਤੇ ਉਹਦੇ ਨਾਲ ਹੈ। ਅਗਰ ਉਹ ਵੀ ਕਹਦੇ ਅਸੀਂ ਬਰਾਬਰ ਹਾਂ, ਸਾਡੀ ਉਹਦੇ ਨਾਲ ਵੀ ਲੜਾਈ ਖਤਮ ਹੈ।
ਲੜਾਈ।
ਲੜਾਈ ਤੇ ਬਰਾਬਰੀ ਦੀ ਹੈ। ਬਾਕੀ ਗੱਲ ਜਿੱਥੇ ਤੱਕ ਜਿਸ ਤਰ੍ਹਾਂ ਜਸਾਰਤ ਹੋ ਰਹੀ ਹੋ ਗਏ, ਕੁਝ ਸਿੱਖ ਭਰਾ ਹੋ ਗਏ, ਬਾਕੀ ਹੋ ਗਏ, ਤੇ ਮੈਂ ਪਹਿਲੇ ਕਿਹਾ ਤਾਂ ਕਿ ਅਠਾਨਵੇਂ ਪਰਸੈਂਟ ਤੇ ਵਿਚਾਰੇ ਸਾਡੇ ਚੋਂ ਹੀ ਉਧਰ ਗਏ। ਸਾਡਾ ਤਾਂ ਇੱਕੋ ਡੀਐਨਏ, ਇੱਕੋ ਖੂਨ ਹੈ, ਇੱਕੋ ਸਭ ਕੁਝ ਹੈ, ਔਰ ਭਾਈਚਾਰਾ ਵੀ ਹੈ, ਸਾਂਝ ਵੀ ਹੈ। ਔਰ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਇਹ ਚੀਜ਼ਾਂ ਮੈਟਰ ਇਸ ਕਰਕੇ ਨਹੀਂ ਕਰਦੀਆਂ ਕਿਉਂਕਿ ਉੱਥੇ ਸਿਟੀਜ਼ਨ ਨੂੰ ਸਿਰਫ ਸਿਟੀਜ਼ਨ ਸਮਝਿਆ ਜਾਂਦਾ। ਕਨਸਟੀਟਿਊਸ਼ਨ ਕਹਿੰਦਾ ਸਾਰਿਆਂ ਦੇ ਰਾਈਟਸ ਇਕੁਅਲ ਹੋਣੇ ਚਾਹੀਦੇ ਨੇ।
ਹੂੰ ਬਿਲਕੁਲ ਬਰਾਬਰ, ਇਕੁਅਲ।
ਔਰ ਸਾਡੀ ਇਹੋ ਲੜਾਈ, ਅਸੀਂ ਇਹੀ ਚਾਹੁੰਦੇ ਹਾਂ।
ਠੀਕ, ਅਸੀਂ ਹੁਣ ਜਥਾਰਤ ਜੀ ਦੇ ਨਾਲ ਗੱਲਬਾਤ ਕਰਾਂਗੇ। ਜਥਾਰਤ ਜੀ, ਸਭ ਤੋਂ ਪਹਿਲੇ ਤੇ ਤੁਹਾਡਾ ਵੀ ਸਵਾਗਤ ਹੈ ਆਪਸੀ ਸਾਂਝ ਟੀਵੀ ਤੇ। ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ ਸ਼ਾਮਲ ਹੋਏ ਹੋ? ਇਹ ਇੱਕ ਜੋ Protest ਜਿਹੜਾ ਹੈ ਹਰ ਹਫਤੇ ਦੋ ਦਿਨ ਚੱਲਦਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਵੀ ਤੁਹਾਡਾ ਇਸੇ ਤਰ੍ਹਾਂ ਹੀ ਸਾਥ ਰਹੇਗਾ?
ਬਿਲਕੁਲ ਸਰ, ਪਹਿਲੇ ਤੇ ਤੁਹਾਡਾ ਬੜਾ ਬੜਾ ਸ਼ੁਕਰੀਆ, ਤੁਸੀਂ ਉਹ ਸੰਸਾਰ ਭਾਈ ਇੱਥੇ ਆਏ ਸਰ ਨੂੰ ਸਪੋਰਟ ਕਰਨ ਵਾਸਤੇ, ਆਪਾਂ ਸਾਰਿਆਂ ਨੂੰ ਸਪੋਰਟ ਕਰਨ ਵਾਸਤੇ। ਸਰ, ਪਹਿਲੀ ਗੱਲ ਤੇ ਥੋੜਾ ਜਿਹਾ ਮੈਂ ਇਤਿਹਾਸ ਵਿੱਚ ਤੁਹਾਨੂੰ ਲੈ ਚੱਲਣਾ।
ਜੀ।
ਸਰ ਦੇਖੇ, ਮੁਸਲਮਾਨ, ਸਿੱਖ, ਈਸਾਈ ਔਰ S C, S T, O B C ਖਾਸ ਤੌਰ ਤੇ ਸਰ, ਆਪਾਂ ਸਾਰਿਆਂ ਨੇ ਮਿਲ ਕੇ ਭਾਰਤ ਦੀ ਜਿਹੜੀ ਆਜ਼ਾਦੀ ਵਿੱਚ ਬੜੀ ਯੋਗਦਾਨ ਦਿੱਤਾ ਹੈਗਾ, ਇਹ ਤੇ ਸਾਰੇ ਆਪਾਂ ਜਾਣਦੇ ਹਾਂ ਕਿ ਮੁਸਲਮਾਨ ਔਰ ਸਿੱਖ ਔਰ ਈਸਾਈ ਪਾਸਟ ਵਿੱਚ ਵੀ ਆਪਣੇ ਡੀਐਨਏ ਭਰਾਵਾਂ ਨਾਲ, ਐਸਸੀ, ਐਸਟੀ, ਓਬੀਸੀ ਨਾਲ ਖੜਾ ਸੀ, ਅੱਜ ਵੀ ਖੜਾ, ਅੱਗੇ ਵੀ ਰਹੇਗਾ। ਦੇਖੇ ਸਰ, ਸਾਰੇ ਬਸੋਤਰਾ ਸਾਹਿਬ ਜਿਹੜੇ ਨੇ, ਇਹ ਸਰ ਅੱਜ ਦੇ ਅੰਬੇਡਕਰ ਨੇ। ਜੇ ਆਪਾਂ ਸਮਝੇ ਕਿ ਬਸੋਤਰਾ ਸਾਹਿਬ ਜਿਹੜੇ ਨੇ ਸਰ, ਖਾਲੀ ਜੈ ਭੀਮ ਜੈ ਭੀਮ ਕਹਿਣ ਨਾਲ ਕੁਝ ਨਹੀਂ ਹੁੰਦਾ। ਬੇਸਿਕਲੀ ਜਿਹੜੀ ਵਿਚਾਰਧਾਰਾ ਬਾਬਾ ਸਾਹਿਬ ਜੀ ਸੀ, ਉਹ ਇੱਕ ਕਮਿਊਨਿਟੀ ਨੂੰ, ਮੈਂ ਕਹਿ ਸਕਦਾ ਕਮਿਊਨਿਟੀ ਨਹੀਂ ਬਲਕਿ ਜਿਹੜਾ ਡੀਐਨਏ ਮੂਲ ਨਿਵਾਸੀ ਸਮਾਜ ਹੈ, ਉਹਨਾਂ ਨੂੰ ਉਹਨਾਂ ਦਾ ਅਧਿਕਾਰ ਦਿਲਾਉਣ ਵਾਸਤੇ ਉਹਨਾਂ ਨੇ ਮੂਵਮੈਂਟ ਖੜੀ ਕੀਤੀ ਸੀ। ਉਹੀ ਮੂਵਮੈਂਟ ਨੂੰ ਅੱਗੇ ਲੈ ਕੇ ਬਸੋਤਰਾ ਸਾਹਿਬ ਚੱਲਦੇ ਪਏ ਤੇ ਜਿਸ ਤਰ੍ਹਾਂ ਬਾਬਾ ਸਾਹਿਬ ਦੇ ਵਕਤ ਤੁਸੀਂ ਸਮਝ ਲਓ ਤੀਹ ਪੈਂਤੀ ਸੀ ਆਰ ਜਨਤਾ ਹੋਏਗੀ ਕਰੋੜ, ਤੇ ਇਸ ਵੇਲੇ ਉਸ ਵਕਤ ਵੀ ਬਾਬਾ ਸਾਹਿਬ ਦੀ ਮਦਦ ਉਹਨਾਂ ਦੇ ਨਾਲ ਇੱਕ ਲੱਖ ਖੜਾ ਹੋਇਆ ਸੀ।
ਹੂੰ ਹੂੰ
ਅੱਜ ਉਹੀ ਬਾਬਾ ਸਾਹਿਬ ਦੀ ਜਗ੍ਹਾ ਬਸੋਤਰਾ ਸਾਹਿਬ ਨੇ, ਠੀਕ ਹੈ। ਜੇ ਆਪਾਂ ਇਸ ਵੇਲੇ ਬਸੋਤਰਾ ਸਾਹਿਬ ਦੇ ਨਾਲ ਨਹੀਂ ਖੜੇ ਹੁੰਦੇ ਤੇ ਫਿਰ ਕੀ ਹੋਏ ਹੋਏਗਾ ਕਿ ਸਾਡਾ ਜਿਹੜਾ ਸੰਵਿਧਾਨ ਹੈ, ਸੰਵਿਧਾਨ ਤੇ ਉਹਨਾਂ ਦਾ ਸਿੱਧਾ ਸਿੱਧਾ ਅਟੈਕ ਹੈ। ਇਹ ਸੰਵਿਧਾਨ ਤੁਹਾਨੂੰ ਮੈਨੂੰ ਪੱਗ ਡਾਲਣੇ ਦੀ, ਦਾੜੀ ਰੱਖਣੇ ਦੀ, ਆਪਣੇ ਧਾਰਮਿਕ ਸਥਾਨਾਂ ਤੇ ਜਾਣ ਦੇ, ਪੂਜਾ ਪਾਠ ਕਰਨੇ ਦੀ ਇਜਾਜ਼ਤ ਦਿੰਦਾ ਹੈ। ਜੇ ਸੰਵਿਧਾਨ ਨਹੀਂ ਹੋਏਗਾ ਤੇ ਕੀ ਹੋਏਗਾ ਕਿ ਮਨੁਸਮ੍ਰਿਤੀ ਹੋਏਗੀ। ਤੇ ਤੁਸੀਂ ਬਾਬਾ ਸਾਹਿਬ ਨੂੰ ਪੜ੍ਹੋ ਕਿ ਤੁਸੀਂ ਸੰਵਿਧਾਨ ਚਾਹੁੰਦੇ ਹੋ, ਮਨੁਸਮ੍ਰਿਤੀ ਚਾਹੁੰਦੇ ਹੋ, ਤੁਸੀਂ ਸਿੱਖ ਬਣਨਾ ਚਾਹੁੰਦੇ ਹੋ ਕਿ ਵਾਪਸ ਪਾਸਟ ਵਿੱਚ ਸ਼ੂਦਰ ਬਣਨਾ ਚਾਹੁੰਦੇ ਹੋ, ਇਹ ਸਾਡੇ ਤੇ ਹੈ।
ਹੂੰ
ਤੇ ਅੱਜ ਜਿਹੜੀ ਬਸੋਤਰਾ ਸਾਹਿਬ ਦੀ ਮੂਵਮੈਂਟ ਹੈਗੀ ਹੈ, ਇਹ ਸਾਡੀ ਖਾਲੀ ਇਹਨਾਂ ਦੀ ਮੂਵਮੈਂਟ ਨਹੀਂ ਹੈਗੀ, ਇਹ ਪੂਰੇ ਭਾਰਤ ਦੇ ਮੂਲ ਨਿਵਾਸੀਆਂ ਦੀ ਡੀਐਨਏ ਭਾਈਚਾਰੇ ਦੀ ਮੂਵਮੈਂਟ ਹੈ।
तो सोचा ਜਾਏ ਤਾਂ ਇਹ ਜੋ ਲੜਾਈ ਹੈ, ਇਹ ਲੜਾਈ ਇਨਸਾਨੀਅਤ ਦੀ ਲੜਾਈ ਹੈ, ਨਾ ਕਿ ਕਿਸੇ ਧਰਮ ਦੀ ਲੜਾਈ ਹੈ। ਜਿਵੇਂ ਕਿ ਅੱਜ ਅਸ਼ੋਕ ਬਸੋਤਰਾ ਜੀ ਨੇ ਇੱਥੇ ਜੋ ਧਰਨਾ ਲਾਇਆ ਹੈ, ਇਹਦੇ ਵਿੱਚ ਛੋਟੇ ਬੱਚੇ ਵੀ ਕਾਫੀ ਜੁੜੇ ਨੇ, ਇਹਨਾਂ ਦੇ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕੀ ਨਾਮ ਹੈ ਤੁਹਾਡਾ?
ਪੂਰਬੀ।
ਪੂਰਬੀ। ਪੂਰਬੀ ਜੀ, ਕੀ ਕਹਿਣਾ ਚਾਹੋਗੇ, ਅੱਜ ਤੁਸੀਂ ਇੱਥੇ ਆਏ, ਅਸ਼ੋਕ ਜੀ ਨੂੰ ਮਿਲੇ, ਕੀ ਸਿੱਖਣ ਨੂੰ ਮਿਲਿਆ?
ਸਰ, ਇਹ ਜਿਹੜੀ ਮੂਵਮੈਂਟ ਹੈ, ਅਸ਼ੋਕ ਸਰ ਨੇ, ਅਸ਼ੋਕ ਸਰ ਇਹਦੇ ਹਿੱਸਾ ਹੈ।
ਜੀ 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 ਹੂੰ
ਜਿਹੜੇ ਬੀ ਆਰ ਅੰਬੇਡਕਰ ਜੀ ਸੇ, ਕਾਂਸ਼ੀ ਰਾਮ ਜੀ, ਜੋਤੀਬਾ ਫੁਲੇ, ਇਹਨਾਂ ਸਾਰੇ ਲੋਕਾਂ ਨੇ ਮਿਲ ਕੇ ਇਹ ਮੂਵਮੈਂਟ ਸ਼ੁਰੂ ਕੀਤੀ ਕਿ ਜਿਹੜੇ ਸਾਰੇ ਲੋਕ ਹੈ, ਇਹਨੇ ਇਹਨੇ ਸਭ ਨੇ ਇੱਕ ਹੀ ਤਰਫ ਇਸ਼ਾਰਾ ਕੀਤਾ ਕਿ ਇਨਸਾਨ ਇਨਸਾਨ ਹੈ, ਕੋਈ ਬੜਾ ਨਹੀਂ, ਕੋਈ ਛੋਟਾ ਨਹੀਂ, ਹਰ ਕਿਸੇ ਦਾ ਇੱਕ ਹੱਕ ਹੈ, ਹਰ ਕਿਸੇ ਨੂੰ ਮਿਲਣਾ ਚਾਹੀਦਾ।
ਹੂੰ ਹੂੰ ਗੁੱਡ
ਜਿਹਨਾਂ ਸਰ ਨੇ ਕਿਹਾ right to work, right to livelihood, ਇਹ ਹਰ ਇਨਸਾਨ ਦਾ ਹੈ।
ਹੂੰ
ਕਿਸ ਕੋਈ ਵੀ ਇਨਸਾਨ ਵੱਡਾ ਨਹੀਂ, ਕੋਈ ਵੀ ਇਨਸਾਨ ਛੋਟਾ ਨਹੀਂ, ਹਰ ਕਿਸੇ ਦਾ ਹੱਕ ਹੈ, ਹਰ ਕਿਸੇ ਨੂੰ ਹੱਕ ਮਿਲਣਾ ਚਾਹੀਦਾ। ਹਰ ਕੋਈ ਖਾਣਾ ਵੀ ਖਾਏਗਾ, ਹਰ ਕੋਈ ਆਪਣੀ ਪਸੰਦ ਦਾ ਕੰਮ ਵੀ ਕਰੇਗਾ।
ਹੂੰ
ਕੋਈ ਕੰਮ ਕਿਸੇ ਇਨਸਾਨ ਦੇ ਜਨਮ ਦੇ ਹਿਸਾਬ ਹਿਸਾਬ ਨਾਲ ਨਹੀਂ ਹੁੰਦਾ।
ਗੁੱਡ
ਜਿਹੜਾ ਵੀ ਬੰਦਾ ਹੈ, ਉਹ ਜੇ ਕੈਲੀਬਰ ਹੈ ਉਹਦੇ ਬੰਦੇ ਵਿੱਚ, ਜੇ ਉਸ ਬੰਦੇ ਵਿੱਚ ਟੈਲੈਂਟ ਹੈ, ਤਾਂ ਜਿਹੜਾ ਕੁਛ ਕਰਨਾ ਚਾਹੁੰਦਾ ਉਹ ਕਰ ਹੀ ਸਕਦਾ।
ਬਿਲਕੁਲ ਗੁੱਡ।
ਸਾਡਾ ਜਿਹੜਾ ਕਨਸਟੀਟਿਊਸ਼ਨ ਹੈ, ਉਹ ਹਰ ਕਿਸੇ ਨੂੰ ਰਾਈਟ ਦਿੰਦਾ ਹੈ ਕਿ ਆਪਾਂ ਜਿਹੜਾ ਕੁਛ ਕਰਨਾ ਚਾਹੀਏ ਆਪਾਂ ਕਰ ਸਕਦੇ। ਸਾਡੇ
ਤੁਹਾਨੂੰ ਕੀ ਲੱਗਦਾ ਹੈ ਕਿ ਅੱਜ ਦੀ ਡੇਟ ਦੇ ਵਿੱਚ ਇਹ ਹੋ ਰਿਹਾ ਹੈ ਕਿ ਜੋ ਕੋਈ ਕੁਝ ਕਰਨਾ ਚਾਹੇ ਉਹ ਕਰ ਸਕਦਾ ਹੈ?
ਇੱਕ ਤਰ੍ਹਾਂ ਨਾਲ ਹੋ ਵੀ ਰਿਹਾ ਤੇ ਨਹੀਂ ਵੀ ਹੋ ਰਿਹਾ। ਜਿਹੜੇ ਲੋਕ
ਮਤਲਬ ਹੋ ਰਿਹਾ ਕਿਸ ਤਰ੍ਹਾਂ ਤੇ ਨਹੀਂ ਵੀ ਹੋ ਰਿਹਾ ਕਿਸ ਤਰ੍ਹਾਂ?
ਮਤਲਬ ਜਿਹੜਾ ਸਾਡਾ ਸਿਸਟਮ ਹੈ ਉਹ ਥੋੜ੍ਹਾ ਬਾਇਸਡ ਹੈ ਤੇ ਕੁਛ ਲੋ ਕੁਛ ਲੋਕ ਹੈ ਜਿਨ੍ਹਾਂ ਨੂੰ ਅੱਗੇ ਆਉਣ ਦਾ ਮੌਕਾ ਨਹੀਂ ਮਿਲ ਰਿਹਾ।
ਓਕੇ।
ਤੇ ਅਸ਼ੋਕ ਸਰ ਜੇ ਦੇ ਨਾਲ ਜਿੰਨੇ ਵੀ ਲੋਕ ਇੱਥੇ ਹੈ, ਉਹ ਇਹੀ ਕੋਸ਼ਿਸ਼ ਕਰ ਰਹੇ ਹੈ ਕਿ ਸਾਡੀ ਜਿਹੜੀ ਕਮਿਊਨਿਟੀ ਹੈ ਉਹ ਅੱਗੇ ਆ ਕੇ ਖੜੀ ਹੋ ਸਕੇ, ਆਪਣੇ ਜਿਹੜੇ ਰਾਈਟਸ ਹੈ, ਅਧਿਕਾਰ ਹੈ, ਉਹ ਉਹਦੇ ਲਈ ਫਾਈਟ ਕਰ ਸਕੇ ਤੇ ਸਾਨੂੰ ਉਹ ਰਾਈਟ ਮਿਲ ਸਕੇ।
ਹੂੰ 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 Thank you Purvi ਜੀ। ਤੋਂ ਬੱਚੇ ਨਾਲ ਜੁੜੇ ਨੇ, ਤੁਸੀਂ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਅਸ਼ੋਕ ਬਸੋਤਰਾ ਜੀ ਦੇ ਨਾਲ ਜੁੜ ਜੁੜਨਾ ਸ਼ੁਰੂ ਹੋ ਗਏ ਨੇ। ਇੱਕ ਬੱਚੀ ਹੋਰ ਸਾਡੇ ਨਾਲ ਇੱਥੇ ਖੜੀ ਹੈ, ਅਸੀਂ ਇਹਨਾਂ ਦੇ ਨਾਲ ਵੀ ਗੱਲ ਕਰਾਂਗੇ। ਬੇਟਾ, ਕੀ ਨਾਮ ਹੈ ਤੁਹਾਡਾ?
ਆਰਾਧਿਆ।
ਰਾਧੇ ਜੀ, ਅੱਜ ਤੁਸੀਂ ਇੱਥੇ ਬਸੋਤਰਾ ਜੀ ਦੇ ਕੋਲ ਆਏ, ਕੀ ਸਿੱਖਣ ਨੂੰ ਮਿਲਿਆ?
यहाँ पे हमें सीखने को मिला कि जैसे हमारे जो बड़े हैं, वो हमारे लिए कितने, मतलब हमारी फ्यूचर जनरेशन के लिए कितने चिंतित हैं कि मतलब हमारे लिए यहाँ खड़े हुए हैं और लड़ रहे हैं हमारे राइट्स के लिए। जैसे इन्होंने बताया कि हमें ये राइट्स चाहिए, तो अगर हमें ये राइट्स नहीं मिलेंगे तो जो हमारी आगे वाली जनरेशन है, वो भी हमारी तरह स्ट्रगल करेगी।
आगे भी आओगे इनके साथ?
हाँ, ज़रूर।
आगे इनको मुश्किलें भी आ सकती हैं।
अगर हमने अपनी राइट्स को लेना है, अगर हमने अपने हक को लेना है, तो हमें स्ट्रगल करना पड़ेगा। हमें जितनी मर्जी मुश्किलें आए, हमने आगे बढ़ना है।
आपको पता है, जब कहीं भी धरने लगते हैं, प्रदर्शन होते हैं, तो बहुत कुछ झेलना पड़ता है।
हाँ।
आप करने को तैयार हो?
हाँ, बिल्कुल।
तो मतलब अशोक बसोत्रा जी के साथ हो बिल्कुल?
बिल्कुल।
बहुत अच्छा। आपका क्या नाम है बेटा?
आरव।
तो आज क्या सीखा, क्या पूछा इधर आके?
भगवान होते हैं, नहीं होते?
अच्छा, भगवान होते हैं या नहीं होते हैं?
हम्म।
सच्ची में पता चल गया?
हम्म।
बी आर अम्बेडकर जी के बारे में क्या कहते हो?
बाबा साहेब के जो भी हम जो भी हैं आज, वो उनके ही बदौलत हैं। आज हम स्कूल जा रहे हैं तो उनकी वजह से जा रहे हैं, नहीं तो आज हम सड़कों पे होते।
मतलब उन्होंने संविधान बना के आपको राइट्स दिए।
यस।
Very good. ਤੋ ਇਹ ਸਨ ਅ, ਸਾਰੇ। ਤੁਸੀਂ ਦੇਖਿਆ ਕਿ ਅੱਜ ਜੋ ਧਰਨਾ ਪ੍ਰਦਰਸ਼ਨ ਇੱਥੇ ਚੱਲ ਰਿਹਾ ਹੈ, ਅ, ਉਮੀਦ ਕਰਦੇ ਹਾਂ ਕਿ ਇਹਨਾਂ ਦਾ ਧਰ- ਧਰਨਾ ਪ੍ਰਦਰਸ਼ਨ, ਜੋ ਇਹਨਾਂ ਦੀਆਂ ਮੰਗਾਂ ਹਨ, ਉਹਨਾਂ ਦੇ ਉੱਪਰ ਛੇਤੀ ਹੀ ਜਿਹੜੀ ਸਰਕਾਰ ਹੈ ਉਹ ਗੌਰ ਕਰੇਗੀ ਔਰ ਇਹਨਾਂ ਦੀ ਬਣਦੇ ਹੱਕ ਜਿਹੜੇ ਹਨ ਉਹ ਇਹਨਾਂ ਨੂੰ ਮਿਲਣਗੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ, ਧੰਨਵਾਦ ਜੀ।